ਆ ਆਪਣਾ ਝੋਨਾ ਦੇਖ ਯਾਰ ਬਾਈ, ਵੱਢਣ ਦੇ ਵੱਢ ਦਈਏ ਕੱਲ ਨੂੰ ਕਿ ਅਜੇ ਅਟਕ ਜੀਏ ਦੋ ਦਿਨ?
ਹਾਂ। ਇਹ ਯਾਰ ਤੇਰਾ ਝੋਨਾ ਮੈਂ ਤਾਂ ਕਹਿੰਦਾ ਅੜਕ ਜਾ ਯਾਰ, ਵਿੱਚ ਵਿੱਚ ਨਾ ਕੋਈ ਨਾ ਕੋਈ ਦਾਣਾ ਹਰਾ ਹੈ। ਝੋਨਾ ਜੇ ਵੱਢਣ ਵਾਲਾ ਦੀਂਦਾ ਨਹੀਂ, ਲੱਗਦਾ ਨਹੀਂ।
ਮੈਂ ਤਾਂ ਆਪ ਇਹਨੂੰ ਆਖੀ ਜਾਨਾਗਾ ਵੀ ਤੂੰ ਹਜੇ ਰੁਕ ਜਾ, ਹਜੇ ਵਿੱਚ ਵਿੱਚ ਦਾਣਾ ਹਰਾਗਾ, ਪਰ ਇਹ ਯਾਰ ਸੁਖਵਿੰਦਰਾ ਕਾਹਲੀ ਕਰੀ ਜਾਂਦਾਗਾ। ਮੈਂ ਤਾਂ ਸੁਖਵਿੰਦਰਾ ਇਹ ਕਹਿਣਾ ਵੀ ਆਪਾਂ ਨੂੰ ਪੰਜ ਮਹੀਨੇ ਹੋ ਗਏ ਮਿਹਨਤ ਕਰਦੇ ਨੂੰ, ਰੇਹਾਂ ਸੈੱਟ ਸਪਰੇਹਾਂ ਕਰ, ਰਾਤ ਨੂੰ ਮੋਟਰਾਂ ਚਲਾ, ਤੇ ਹੁਣ ਆਪਾਂ ਵੱਢਣ ਵੇਲੇ ਕਿਉਂ ਕਾਹਲੀ ਕਰੀ ਜਾਂਦੇ ਆ?
ਹੂੰ ਹੂੰ ਹੂੰ। ਇਹ ਤਾਂ ਸਹੀ ਗੱਲ ਆ। ਉਹ ਮੈਂ ਤਾਂ ਆਪ ਪ੍ਰਮੋਦ ਇਹੀ ਕਹਿਣਾ ਵੀ ਜੇ ਤਾਂ ਆਪਾਂ ਝੋਨਾ ਸੁੱਕਾ ਵੱਢ ਕੇ ਲਿਜਾਵਾਂਗੇ ਤਾਂ ਆਪਣਾ ਝੋਨਾ ਛੇਤੀ ਤੁਲੂਗਾ, ਦੂਜੇ ਨਾ ਤੀਜੇ ਦਿਨ ਤੁਲੂਗਾ। ਜੇ ਆਪਾਂ ਹਰਾ ਵੱਢ ਕੇ ਲਿਜਾਵਾਂਗੇ, ਨਾਲੇ ਤਾਂ ਮੱਛਰ ਤੋਂ ਢੂਈ ਖਵਾਵਾਂਗੇ, ਨਾਲੇ ਉੱਥੇ ਆਪਣੀਆਂ ਆਪਾਂ ਨੂੰ ਰਾਤਾਂ ਵੱਧ ਲੱਗਣਗੀਆਂ। ਤੇ ਕਿਉਂ ਨਾ ਫਿਰ ਆਪਾਂ ਨੂੰ ਇੱਥੇ ਖੇਤ 'ਚ ਖੜਾ ਹੀ ਝੋਨਾ ਠੀਕ ਹੈ, ਨਾਲੇ ਤਾਂ ਕੱਲੇ ਕੱਲੇ ਦਾਣੇ ਤੇ ਧੁੱਪ ਪੈਂਦੀ ਆ, ਸੁੱਕਦਾ ਵਧ ਗਿਆ ਉੱਥੇ ਨੇ ਉਹਦਾ ਝਾੜ ਘਟੂਗਾ ਜੇ ਆਪਾਂ ਹਰਾ ਵੱਢਾਂਗੇ ਤਾਂ। ਮੈਂ ਤਾਂ ਆਪ ਕਹਿੰਦਾ ਇਹੀ ਫਾਇਦਾ ਆਪਾਂ ਨੂੰ ਵੀ ਝੋਨੇ ਨੂੰ ਸਮਾਰ ਕੇ ਸੁਕਾ ਕੇ ਲਿਜਾਈਏ।
ਇਹ ਤਾਂ ਗੱਲ ਤੇਰੀ ਬਾਈ ਸਿਆਣੀ ਆ।
ਝੋਨਾ ਅਜੇ ਤੇਰਾ ਹਰਾ, ਇਹਨੂੰ ਰਹਿਣ ਦੇ ਦੋ ਦਿਨ ਖੜਾ, ਵੱਢਣ ਚ ਨਾ ਕਰ ਕਾਹਲੀ, ਨਾ ਹੀ ਐਤਕੀਂ ਜੱਟਾਂ ਨੂੰ ਸਰਕਾਰ ਕਹਿੰਦੀ ਮੈਂ ਸਾੜ ਦੇਣੀ ਪਰਾਲੀ।
ਠੀਕ ਆ।
ਸੁੱਕ ਕੇ ਝੋਨਾ ਰਹਿ ਜੂਗਾ ਮੰਡੀ ਵਿੱਚ ਅੱਧ, ਤੇਰਾ ਨਿਕਲਣਾ ਨਹੀਂ ਫਿਰ ਝਾੜ ਵੱਧ। ਜਦੋਂ ਝੋਨਾ ਨਾ ਫਿਰ ਤੇਰਾ ਤੁਲਿਆ ਮੰਡੀ ਵਿੱਚ, ਜਦੋਂ ਤੂੰ ਮਹੀਨਾ ਰੁਲਿਆ, ਮੋਇਸਚਰ ਆਇਆ ਫਿਰ ਪੱਚੀ, ਤੈਨੂੰ ਕਹਿਣਾ ਗੱਲ ਮੈਂ ਸੱਚੀ, ਫਿਰ ਤੂੰ ਪਛਤਾਏਂਗਾ। ਡੀਆਈਜੀ ਹਰਚਰਨ ਭੁੱਲਰ ਵਰਗਾ ਮੰਡੀ 'ਚ ਬੈਠਾ ਮੂੰਹ ਬਣਾਏਗਾ।